ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਕਈ ਵਾਰੀ ਮੈਨੂੰ ਕਈ ਵੀ ਬਾਈਆਂ ਦਾ ਫੋਨ ਆ ਜਾਂਦਾ ਵੀ ਆਪਾਂ ਟਰੈਕਟਰ ਲੈਣਾ ਆ ਜਾਂ ਸੁਪਰ ਸੀਡਰ ਲੈਣਾ ਜਾਂ ਰੋਟਾਵੇਟਰ ਲੈਣਾ, ਵੀ ਕਿਹੜਾ ਲਈਏ, ਕਿਹੜਾ ਵਧੀਆ ਆ, ਹੈ ਨਾ। ਕਿਉਂ ਮੈਂ ਮਸ਼ੀਨਰੀ 'ਤੇ ਵੀਡੀਓ ਪਾਉਂਦਾ ਰਹਿੰਦਾ ਕਰਕੇ ਕਈ ਵਾਰੀ ਅਗਲੇ ਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ, ਹੈ ਨਾ। ਚਲੋ ਠੀਕ ਆ, ਆਪਣੇ ਗੁਜ਼ਾਰੇ ਜੋਗਾ ਸਾਨੂੰ ਹੈਗਾ ਪਤਾ ਬਸ। ਵੀ ਮੈਂ ਤਾਂ ਅਗਲੇ ਨੂੰ ਵੀ ਕਹਿੰਦਾ ਹੁੰਦਾ ਵੀ ਆਪਣੇ ਗੁਜ਼ਾਰੇ ਜੋਗਾ ਮੈਨੂੰ ਪਤਾ, ਜੇ ਕਹੋ ਤੁਸੀਂ ਮੈਂ ਬਹੁਤ ਮਾਹਿਰ ਆ, ਮੈਂ ਬਹੁਤ ਮਾਹਿਰ ਨਹੀਂ ਹੈਗਾ, ਹੈ ਨਾ। ਇੱਦਾਂ ਮੈਨੂੰ ਅੱਜ ਇੱਕ ਬਾਈ ਦਾ ਫੋਨ ਆ ਗਿਆ, ਕਹਿੰਦਾ ਮੈਂ ਦੁਬਈ 'ਚ ਸੀਗਾ ਅਤੇ ਹੁਣ ਮੈਂ ਛੱਡ ਕੇ ਆ ਗਿਆ, ਕਾਫੀ ਸਾਲ ਉਹ ਬੰਦਾ ਦੁਬਈ 'ਚ ਰਿਹਾ ਹੋਊਗਾ, ਅਤੇ ਹੁਣ ਕਹਿੰਦਾ ਅਸੀਂ ਇੱਥੇ ਮੈਂ ਆਪਣੀ ਜ਼ਮੀਨ ਆਪ ਖੇਤੀ ਕਰਨੀ ਆ, ਮੈਂ ਠੇਕੇ ਤੋਂ ਛੁਡਾ ਲਈ, ਵੀ ਅਸੀਂ ਹੁਣ ਟਰੈਕਟਰ ਲੈਣਾ ਗਾ, ਹਾਂ ਵੀ ਕਿਹੜਾ ਲਈਏ, ਕਿਹੜਾ ਵਧੀਆ ਆ। ਮੈਂ ਕਿਹਾ ਵੀਰਾ ਸਾਰੇ ਵਧੀਆ ਆ, ਵੀ ਟਰੈਕਟਰ ਕੋਈ ਵੀ ਨਹੀਂ ਮਾੜਾ ਹੈਗਾ, ਅਤੇ ਬਾਕੀ ਤੂੰ ਆਪਣੇ ਕੰਮ ਦੇ ਹਿਸਾਬ ਨਾਲ ਦੇਖ ਵੀ ਤੈਨੂੰ ਕਿਹੜਾ ਪਸੰਦ ਆ, ਹੈ ਨਾ, ਬਜਟ ਤੇਰਾ ਕਿੰਨਾ ਕੁ ਆ, ਕੰਮ ਤਾਂ ਕਿਹੋ ਜਿਹਾ ਕਰਨਾ, ਹੈ ਨਾ। ਕਹਿੰਦਾ ਯਾਰ ਮੈਂ ਅਸਲ ਦੇ ਵਿੱਚ YouTube 'ਤੇ ਦੇਖਦਾ ਸੀ ਵੀਡੀਓ, ਹੈ ਨਾ, ਕਹਿੰਦਾ ਉਹਦੇ ਵਿੱਚ ਜਿਹਦੀ ਆਪਾਂ ਵੀਡੀਓ ਖੋਲ੍ਹਦੇ ਸੀ ਆਪਾਂ ਉਹੀ ਆਪਣੇ ਦੀ ਸਿਫਤਾਂ ਕਰਦਾ, ਅਤੇ ਕਹਿੰਦਾ ਕਈਆਂ ਦੇ ਮੈਂ ਕਮੈਂਟ ਵੀ ਖੋਲ੍ਹ ਕੇ ਦੇਖੇ, ਉਹਦੇ ਵਿੱਚ ਕਹਿੰਦਾ ਕਿਸੇ ਨੇ ਮਤਲਬ ਅਰਜਨ ਜਿੰਦਾਬਾਦ, ਜੌਨ ਡੀਅਰ ਜਿੰਦਾਬਾਦ, ਕਿਸੇ ਨੇ ਸਵਰਾਜ ਜਿੰਦਾਬਾਦ ਇੱਦਾਂ ਲਿਖਿਆ ਹੁੰਦਾ ਨਾ। ਤਾਂ ਮੈਂ ਕਿਹਾ ਵੀਰਾ ਉਹ ਕੈਟਾਗਰੀ ਤੋਂ ਤਾਂ ਦੂਰ ਰਹਿਣਾ, ਉਹ ਭੇਡਾਂ ਉਹਨਾਂ ਨੂੰ ਕਹਿੰਦੇ, ਉਹ ਭੇਡਾਂ ਵਾਲੀ ਕੈਟਾਗਰੀ ਆ, ਮਤਲਬ ਤੂੰ ਉਹਨਾਂ ਉਹਨਾਂ ਬੰਦਿਆਂ 'ਤੇ ਤਾਂ ਧਿਆਨ ਹੀ ਨਹੀਂ ਦੇਣਾ, ਹੈ ਨਾ। ਅਤੇ ਮੈਂ ਉਹਨੂੰ ਬਾਈ ਨੂੰ ਕਿਹਾ, ਮੈਂ ਕਿਹਾ ਤੂੰ ਇੱਦਾਂ ਕਰੀਂ, ਬਹਿ ਕੇ ਠੰਡੇ ਜਿਗਰ ਨਾਲ ਦੇਖੀਂ ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਬੰਦੇ ਖੇਤੀ ਕਰਦੇ ਆ, ਉਹਨਾਂ ਸਾਰਿਆਂ 'ਚੋਂ ਟੋਪ ਦੀ ਖੇਤੀ ਕਿਹਦੀ ਆ, ਕਿਹੜਾ ਬੰਦਾ ਮਤਲਬ ਖੇਤੀ ਦੇ ਵਿੱਚ ਪੂਰਾ ਕਾਮਯਾਬ ਆ, ਮਤਲਬ ਜਿਹਨੂੰ ਸਫਲ ਕਹਿ ਦਈਏ, ਪੂਰਾ ਸਫਲ ਆ, ਜਿਹੜਾ ਟਰੈਕਟਰ ਉਹਦੇ ਕੋਲ ਹੋਊਗਾ ਉਹ ਲੈ ਲਈ ਉਹਦੇ ਨਾਲ ਦਾ। ਉਹਦਾ ਮਤਲਬ ਮੈਂ ਕਿਹਾ ਜੇ ਉਹ ਪੂਰਾ ਕਾਮਯਾਬ ਆ, ਇਹਦਾ ਮਤਲਬ ਉਹਦਾ ਟਰੈਕਟਰ ਵਧੀਆ ਆ। ਮੈਂ ਉਹ ਤੋਂ ਬਾਅਦ ਜੇ ਤੂੰ ਹੁਣ ਖੇਤੀ ਕਰਨ ਲੱਗਾ ਨਾ ਕਾਮਯਾਬ ਹੋਇਆ, ਜੇ ਤੈਨੂੰ ਘਾਟਾ ਪੈ ਗਿਆ ਖੇਤੀ 'ਚ, ਫਿਰ ਤੂੰ ਇਹ ਸਮਝ ਲਈ ਵੀ ਤੇਰੇ 'ਚ ਕਮੀ ਆ, ਟਰੈਕਟਰ 'ਚ ਕੋਈ ਨਹੀਂ ਕਮੀ, ਹੈ ਨਾ। ਉਹ ਬਾਈ ਕਹਿੰਦਾ ਯਾਰ ਗੱਲ ਤਾਂ ਤੇਰੀ ਸਹੀ ਆ, ਹੈ ਨਾ। ਮੈਂ ਕਿਹਾ ਬਸ ਅਸੀਂ ਮਾੜੀ ਗੱਲ ਮਾੜੀ ਗੱਲ ਅਸੀਂ ਕਰਦੇ ਨਹੀਂ ਹੁੰਦੇ। ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਦੇਖ ਵੀਰਾ, ਸਾਡੇ ਕੋਲ ਮੈਸੀ ਵੀ ਹੈਗਾ, ਸਾਡੇ ਕੋਲ ਫਾਰਮ ਟਰੈਕ ਵੀ ਹੈਗਾ, ਸਾਡੇ ਕੋਲ ਹਾਲੈਂਡ ਵੀ ਹੈਗਾ। ਅਸੀਂ ਸਵੇਰੇ ਉੱਠ ਕੇ ਜਿਹੜੇ ਮਰਜ਼ੀ ਟਰੈਕਟਰ 'ਤੇ ਬਹਿ ਕੇ ਸੈਲਫ ਮਾਰ ਦਈਏ, ਸਾਨੂੰ ਕਦੇ ਕਿਸੇ ਟਰੈਕਟਰ ਨੇ ਇੱਦਾਂ ਨਹੀਂ ਕਿਹਾ ਵੀ ਯਾਰ ਰਹਿਣ ਦੇ ਮੈਨੂੰ ਨਾ, ਤੂੰ ਉਹਨੂੰ ਲੈ ਜਾ ਹੁਣ, ਹੈ ਨਾ, ਮੈਂ ਹਾਲੇ ਸੁੱਤਾ ਪਿਆ। ਅਸੀਂ ਤਾਂ ਜਿਹਨੂੰ ਸੈਲਫ ਮਾਰ ਦਈਏ ਉਹੀ ਤੁਰ ਪੈਂਦਾ, ਉਸੇ ਵੇਲੇ ਤੁਰ ਪੈਂਦਾ। ਇੱਦਾਂ ਵੀ ਨਹੀਂ ਕਹਿੰਦਾ ਵੀ ਮੈਂ ਇਕੱਲੇ ਨੇ ਨਹੀਂ ਜਾਣਾ, ਉਹਨੂੰ ਵੀ ਨਾਲ ਲੈ ਕੇ ਜਾ, ਹੈ ਨਾ। ਤਾਂ ਉਹ ਕਹਿੰਦਾ ਯਾਰ ਠੀਕ ਹੈ, ਮੈਂ ਸਮਝ ਗਿਆ ਵੀ ਟਰੈਕਟਰ ਕੋਈ ਵੀ ਨਹੀਂ ਮਾੜਾ, ਹੈ ਨਾ। ਇਹ ਸਾਡੀਆਂ ਭੇਡਾਂ ਨੇ ਮਾੜੇ ਚੰਗੇ ਬਣਾਏ ਉਹਨਾਂ ਦੇ ਹਿਸਾਬ ਨਾਲ। ਜਿਹੜੇ ਬੰਦੇ ਕੰਮ ਕਰਦੇ ਜਾਂ ਖੇਤੀ ਕਰਦੇ ਆ ਨਾ, ਉਹਨਾਂ ਲਈ ਕੋਈ ਮਾੜਾ ਚੰਗਾ ਨਹੀਂ ਹੈਗਾ। ਮੈਂ ਕਿਹਾ ਦੇਖਿਆ ਨਾ ਹਮੇਸ਼ਾ ਆਪਣੇ ਏਰੀਏ ਦੇ, ਜਿੱਦਾਂ ਹੁਣ ਮੈਂ ਸਾਡਾ ਏਰੀਆ ਹੈ ਨਾ, ਸਾਡੇ ਏਰੀਏ 'ਚ ਮੈਂ ਕਿਹਾ ਹਾਲੈਂਡ ਸਭ ਤੋਂ ਵੱਧ ਆ। ਤਾਂ ਕਈ ਕਹਿੰਦੇ ਜੀ ਹਾਲੈਂਡ ਜਿਹੜਾ ਆ ਉਹ ਦੁਆਬੇ ਵਾਲਿਆਂ ਨੇ ਚੜ੍ਹਾਇਆ, ਵੀ ਦੁਆਬੇ ਵਾਲੇ ਹਾਲੈਂਡ ਲੈਂਦੇ, ਹੋਰ ਕੋਈ ਨਹੀਂ ਲੈਂਦਾ।
ਉਹਦੀ ਵਜ੍ਹਾ ਕਿਸੇ ਨੂੰ ਨਹੀਂ ਪਤਾ ਵੀ ਦੁਆਬੇ ਦੇ ਵਿੱਚ ਹਾਲੈਂਡ ਹੈ ਕਾਹਤੇ ਜ਼ਿਆਦੇ। ਉਹ ਮੈਂ ਤੁਹਾਨੂੰ ਦੱਸ ਦਿੰਦਾ ਦੁਆਬੇ 'ਚ ਹਾਲੈਂਡ ਜ਼ਿਆਦੇ ਹੋਣ ਦਾ ਕਾਰਨ ਕੀ ਆ। ਕਿਉਂਕਿ ਜਿਹੜਾ ਸਾਡਾ ਏਰੀਆ ਨਾ, ਗੰਨੇ ਅਤੇ ਆਲੂ ਦਾ ਏਰੀਆ ਮੇਨ ਆ। ਆਲੂ ਅਤੇ ਗੰਨਾ ਸਾਡੇ ਏਰੀਏ 'ਚ ਬਹੁਤ ਹੁੰਦਾ ਅਤੇ ਟਰਾਲੀ ਦਾ ਕੰਮ ਵੀ ਸਾਡੇ ਏਰੀਏ 'ਚ ਸਭ ਤੋਂ ਵੱਧ ਆ। ਮਤਲਬ ਜਿੱਥੇ ਕਣਕ ਝੋਨੇ ਦਾ ਇਕੱਲਾ ਕੰਮ ਹੋਵੇ ਨਾ, ਉੱਥੇ ਟਰਾਲੀ ਦੀ ਇੰਨੀ ਲੋੜ ਨਹੀਂ ਪੈਂਦੀ। ਇਸੇ ਕਰਕੇ ਟਰਾਲੀਆਂ ਵੀ ਸਾਡੇ ਏਰੀਏ 'ਚ ਬਾਈ ਬਾਈ, ਚੌਵੀ ਚੌਵੀ ਫੁੱਟੀਆਂ ਤੁਹਾਨੂੰ ਆ, ਅਠਾਰਾਂ ਫੁੱਟੀਆਂ ਤਾਂ ਆਮ ਹੀ ਆ ਨਾ। ਪਰ ਜਿਹੜੇ ਇਕੱਲੇ ਕਣਕ ਝੋਨੇ ਵਾਲੇ ਏਰੀਏ ਆ, ਉਹਨਾਂ ਦੇ ਕਾਫੀ ਏਰੀਆ ਦੇ ਵਿੱਚ ਹਾਲੇ ਵੀ ਬਾਰਾਂ ਫੁੱਟੀਆਂ, ਤੇਰਾਂ ਫੁੱਟੀਆਂ ਟਰਾਲੀਆਂ ਆ, ਜਾਂ ਫਿਰ ਕਿਸੇ ਦਿਨ ਹੁਣ ਮਤਲਬ ਪੰਦਰਾਂ ਸੋਲਾਂ ਫੁੱਟੀਆਂ ਬਣਾਉਣ ਲੱਗ ਪਏ ਲੋਕ, ਹੈ ਨਾ। ਇਹ ਤੋਂ ਵੱਡੀਆਂ ਟਰਾਲੀਆਂ ਨਹੀਂ ਹੈਗੀਆਂ। ਬਸ ਇਹੀ ਕਾਰਨ ਆ, ਸਾਡੇ ਏਰੀਏ 'ਚ ਟਰਾਲੀ ਦਾ ਕੰਮ ਵੱਧ ਹੁੰਦਾ ਸੀ, ਗੰਨਾ ਗੁੰਨਾ ਜ਼ਿਆਦਾ ਹੁੰਦਾ ਸੀ, ਆਲੂ ਜ਼ਿਆਦਾ ਹੁੰਦੇ ਸੀ। ਉਹਦੇ ਕਰਕੇ ਫੋਰ ਟਰੈਕਟਰ ਪਹਿਲਾਂ ਤੋਂ ਭਾਰਾ ਟਰੈਕਟਰ ਮੂਹਰੇ ਮੰਨਿਆ ਜਾਂਦਾ ਸੀ, ਕਿਉਂਕਿ ਜਿਹੜੇ ਅੱਗੇ ਮਹਿੰਦਰਾ ਮੁੰਦਰਾ ਜਿੱਦਾਂ ਦੋ ਸੌ ਪਝੱਤਰ, ਚਾਰ ਸੌ ਪਝੱਤਰ ਰੱਖ ਲਓ, ਹੈ ਨਾ, ਜਾਂ ਮੈਸੀ ਰੱਖ ਲਓ, ਇਹ ਟਰੈਕਟਰ ਸੀਗੇ ਮੂਹਰਿਓਂ ਹਲਕੇ। ਉਹਦੇ ਕਰਕੇ ਸਾਡੇ ਏਰੀਏ 'ਚ ਪਹਿਲਾਂ ਤੋਂ ਲੋਕ ਜਿੱਦਾਂ ਪਹਿਲਾਂ ਫੋਰਡ ਜਾਂ ਫਾਰਮ ਟਰੈਕ ਜਾਂ ਹਾਲੈਂਡ ਇੱਧਰ ਨੂੰ ਝੁਕਾਅ ਲੋਕਾਂ ਦਾ ਵੱਧ ਰਿਹਾ, ਕਿਉਂਕਿ ਇਹ ਟਰੈਕਟਰ ਟਰਾਲੀ ਨੂੰ ਤਕੜੇ ਗਿਣੇ ਹੋ ਕਹਿ ਲਓ, ਹੈ ਨਾ, ਵੀ ਮੂਹਰਿਓਂ ਭਾਰੇ ਟਰੈਕਟਰ ਸੀਗੇ, ਇਸ ਕਰਕੇ ਟਰਾਲੀ ਨੂੰ ਚੱਕ ਘੱਟ ਹੁੰਦੇ ਸੀਗੇ। ਕਿਉਂ ਅੱਗੇ ਜਿਹੜੇ ਟਰਾਲੀਆਂ ਹੁੰਦੀਆਂ ਸੀ, ਉਹ ਵੀ ਸਿੱਧੇ ਗਾਟੇ ਵਾਲੀਆਂ ਹੁੰਦੀਆਂ ਸੀ। ਹੁਣ ਤਾਂ ਨੀਵੀਂ ਹੁੱਕ ਵਾਲੀਆਂ ਟਰਾਲੀਆਂ ਆ ਗਈਆਂ ਨਾ, ਅੱਗੇ ਸਿੱਧੇ ਗਾਟੇ ਵਾਲੀਆਂ ਹੁੰਦੀਆਂ ਸੀ, ਉਹਨਾਂ ਨਾਲ ਟਰੈਕਟਰ ਜ਼ਿਆਦਾ ਚੱਕ ਹੁੰਦਾ ਸੀ। ਇਸ ਕਰਕੇ ਦੁਆਬੇ ਦੇ ਵਿੱਚ ਜਿਹੜੇ ਆਹ ਫੋਰਡ ਜਾਂ ਫਾਰਮ ਟਰੈਕ ਜਾਂ ਹਾਲੈਂਡ ਇਹ ਜ਼ਿਆਦੇ ਆ ਹੁਣ ਵੀ। ਦੂਜੀ ਗੱਲ, ਜਿਹੜੇ ਆਪਣੇ ਬੰਦੇ ਭੇਡਾਂ ਦੀ ਮੈਂ ਗੱਲ ਕਰਦਾ, ਹੈ ਨਾ, ਇਹਨਾਂ ਦਾ ਸਿਸਟਮ ਤਾਂ ਇਹ ਆ, ਜਦੋਂ ਦੋ ਹਜ਼ਾਰ ਵੀਹ ਕੁ ਦੁਆਲੇ ਸੁਪਰ ਸੀਡਰ ਆਏ ਸੀਗੇ, ਉਸ ਵੇਲੇ ਲੁਧਿਆਣੇ ਯੂਨੀਵਰਸਿਟੀ 'ਚ ਦੋਨੇ ਆਏ ਸੀਗੇ, ਟੈਨ ਵਾਲਾ ਮਾਡਲ ਵੀ ਆਇਆ ਸੀ ਅਤੇ ਡਿਸਕ ਵਾਲਾ ਮਾਡਲ ਵੀ ਆਇਆ ਸੀ। ਇਹ ਤਾਂ ਦੋਨੇ ਮਤਲਬ ਫਰਕ ਸਾਹਮਣੇ ਦਿਸ ਰਿਹਾ ਸੀ ਨਾ ਬੰਦਿਆਂ ਨੂੰ ਵੀ ਇੱਕ ਡਿਸਕ ਵਾਲਾ ਮਾਡਲ ਹੈ, ਇੱਕ ਟੈਨ ਵਾਲਾ ਮਾਡਲ ਆ। ਜਿਹੜੇ ਤਾਂ ਹੰਢਿਓ ਬੰਦੇ ਸੀ ਜਾਂ ਜਿਹੜੇ ਖੇਤੀ ਜਿਹਨਾਂ ਨੂੰ ਨੌਲੇਜ ਸੀਗੀ, ਉਹਨੇ ਉੱਥੇ ਲੁਧਿਆਣੇ ਯੂਨੀਵਰਸਿਟੀ 'ਚ ਹੀ ਉਹ ਬੰਦੇ ਕਹਿ ਗਏ ਸੀ ਵੀ ਆਹ ਮਾਡਲ ਕਾਮਯਾਬ ਹੋਣਾ, ਆਹ ਫੇਲ ਹੋਣਾ। ਸਾਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਇਹੀ ਕਾਮਯਾਬ ਹੋਣਾ, ਆਹ ਦੂਜਾ ਫੇਲ ਹੋਊਗਾ, ਹੈ ਨਾ। ਜਿਹੜੇ ਬੰਦਿਆਂ ਨੂੰ ਮਾੜੀ ਮੋਟੀ ਨੌਲੇਜ ਹੈਗੀ, ਸਾਰਿਆਂ ਨੂੰ ਪਤਾ ਸੀ, ਕਿਉਂਕਿ ਡੈ ਜਿਹੜਾ ਡਿਸਕ ਵਾਲਾ ਮਾਡਲ ਸੀਗਾ, ਉਹ ਅੰਨੇ ਨੂੰ ਵੀ ਦੀਂਹਦਾ ਵੀ ਉਹਦੀਆਂ ਤਵੀਆਂ ਆਪਣੇ ਆਪ ਘੁੰਮਦੀਆਂ। ਉਹਦੇ ਵਿੱਚ ਸਿਰਫ ਜਿਹੜਾ ਦੂਜਾ ਗੇਅਰ ਲਾਇਆ ਆ, ਉਹ ਇਕੱਲਾ ਰੂਲਾ ਘੁਮਾਉਣ ਲਈ ਲਾਇਆ ਆ ਅਤੇ ਰੂਲਾ ਘੁਮਾਉਣ 'ਤੇ ਕੋਈ ਲੋਡ ਨਹੀਂ ਪੈਂਦਾ ਐਕਸਟਰਾ। ਅਤੇ ਜਿਹੜਾ ਟੈਨ ਵਾਲਾ ਮਾਡਲ ਸੀਗਾ, ਉਹਦੇ ਵਿੱਚ ਜਿਹੜੀਆਂ ਪਿੱਛੇ ਵਾਲੀਆਂ ਤਵੀਆਂ ਵੀ ਗੇਅਰ ਨਾਲ ਘੁੰਮਦੀਆਂ ਸੀ, ਉਹਦੇ ਨਾਲ ਗੇਅਰ 'ਤੇ ਵੀ ਲੋਡ ਵੱਧ ਪੈਂਦਾ ਸੀ ਤਾਂ ਟਰੈਕਟਰ 'ਤੇ ਵੀ ਲੋਡ ਵੱਧ ਪੈਂਦਾ ਸੀ। ਇਸ ਕਰਕੇ ਉਹਦਾ ਗੇਅਰ ਟੁੱਟਦਾ ਵੀ ਸੀ। ਪਰ ਹੋਇਆ ਉਹ ਤੋਂ ਉਲਟ, ਜਿਹੜਾ ਕਾਮਯਾਬ ਹੋਣਾ ਚਾਹੀਦਾ ਸੀ ਡਿਸਕ ਵਾਲਾ ਮਾਡਲ, ਉਹ ਦੋ ਸਾਲ ਬਾਅਦ ਕਾਮਯਾਬ ਹੋਇਆ। ਦੋ ਸਾਲ ਆਪਣੇ ਬੰਦਿਆਂ ਨੇ ਮਤਲਬ ਕਬਾੜ ਇਕੱਠਾ ਕੀਤਾ ਰੂਹ ਨਾਲ। ਉਹਦਾ ਕਾਰਨ ਕੀ ਸੀ? ਕਿਉਂਕਿ ਜ਼ਿਆਦਾਤਰ ਕੰਪਨੀਆਂ ਨੇ, ਅੱਸੀ ਪਰਸੈਂਟ ਕੰਪਨੀਆਂ ਨੇ ਟੈਨ ਵਾਲਾ ਮਾਡਲ ਹੀ ਬਣਾਇਆ ਪਹਿਲਾਂ, ਅਤੇ ਕੁਦਰਤੀ ਹੈ ਜੇ ਜਿਹੜੀ ਚੀਜ਼ ਜ਼ਿਆਦਾ ਬਣੀ ਆ, ਉਹਦੀ ਐਡਵਰਟਾਈਜ਼ਮੈਂਟ ਵੀ ਜ਼ਿਆਦਾ ਹੋਈ ਹੋਊਗੀ, ਅਤੇ ਟੈਨ ਵਾਲੇ ਮਾਡਲ ਦੀ ਐਡਵਰਟਾਈਜ਼ਮੈਂਟ ਬਹੁਤ ਹੋਈ।
ਅਤੇ ਆਪਣੇ ਬੰਦਿਆਂ ਨੇ ਵੀ ਮੂਹਰੇ ਕਸਰ ਨਹੀਂ ਛੱਡੀ, ਆਪਣਾ ਦਿਮਾਗ ਬਿਲਕੁਲ ਨਹੀਂ ਲਾਇਆ, ਸਿਰਫ YouTube ਦੀਆਂ ਵੀਡੀਓ ਦੇਖੀਆਂ ਵੀ ਆਹ ਮਾਡਲ ਦੀ ਬਹੁਤ ਮਸ਼ਹੂਰੀ ਆ, ਆਹ ਮਾਡਲ ਦੀ ਬਹੁਤ ਮਸ਼ਹੂਰੀ ਆ। ਇਹ ਵੀ ਨਹੀਂ ਦੇਖਿਆ ਵੀ ਮੰਨ ਲਓ ਪਿੰਡ 'ਚ ਇੱਕ ਬੰਦਾ ਲੈ ਗਿਆ, ਕਿਉਂਕਿ ਜਦੋਂ ਆਪਾਂ ਚੱਲਦੀ ਚੀਜ਼ ਦੇਖ ਲਈਦੀ ਆ ਫਿਰ ਤਾਂ ਆਪਣੇ ਖਾਨੇ ਬਹਿ ਜਾਂਦੀ ਗੱਲ ਕਿ ਨਹੀਂ ਬਹਿੰਦੀ। ਮੈਂ ਇੱਥੋਂ ਅੰਦਾਜ਼ਾ ਇੱਕ ਲਾਇਆ ਸੀਗਾ, ਮੈਂ ਕਿਹਾ ਵੀ ਆਪਣੇ ਬੰਦਿਆਂ ਨੇ ਲੈ ਕੇ ਜਾਣ ਤੋਂ ਬਾਅਦ ਵੀ ਇਹ ਨਹੀਂ ਦੇਖਿਆ ਵੀ ਖੇਤ ਵਿੱਚ ਚੱਲਦਾ ਕਿਹੜਾ ਵਧੀਆ। ਟੈਨ ਵਾਲੇ 'ਤੇ ਧੂਹ ਪਾਈ ਰੱਖੀ, ਦੂਏ ਸਾਲ ਵੀ ਇੱਦਾਂ ਹੀ ਟੈਨ ਵਾਲਾ ਵੱਧ ਵਿਕਿਆ, ਜਦ ਕਿ ਜਿਹੜੇ ਬੰਦੇ ਜਿਹਨਾਂ ਨੂੰ ਪਤਾ ਸੀ ਉਸ ਪਹਿਲਾਂ ਹੀ ਕਹਿੰਦੇ ਸੀਗੇ ਵੀ ਡਿਸਕ ਵਾਲਾ ਮਾਡਲ ਕਾਮਯਾਬ ਹੋਊਗਾ। ਕਿਉਂ ਉਨਾ ਚਿਰ ਤਾਂ ਆਪਾਂ ਮੰਨ ਸਕਦੇ ਸੀ ਵੀ ਜਿੰਨਾ ਚਿਰ ਕੋਈ ਚੀਜ਼ ਲੋਕਾਂ ਤੱਕ ਪਹੁੰਚੀ ਨਹੀਂ। ਜਦੋਂ ਪਿੰਡਾਂ 'ਚ ਪਹੁੰਚ ਗਏ ਸੀ ਫਿਰ ਤਾਂ ਲੋਕਾਂ ਨੇ ਚੱਲਦੇ ਦੇਖ ਲਿਆ ਸੀ, ਜਾਂ ਦੇਖਣੇ ਚਾਹੇ ਹੀ ਨਹੀਂ ਲੋਕਾਂ ਨੇ, ਵੀਡੀਓ 'ਚ ਦੇਖਣੇ ਜ਼ਿਆਦਾ ਵਧੀਆ, ਲੋਕਾਂ ਨੇ ਵੀਡੀਓ 'ਚ ਜ਼ਿਆਦਾ ਦੇਖੇ, ਅਸਲੀ ਚੱਲਦੇ ਨਹੀਂ ਦੇਖੇ। ਕਿਉਂਕਿ ਜੇ ਤਾਂ ਉਹ ਖੇਤਾਂ 'ਚ ਚੱਲਦੇ ਦੇਖ ਲੈਂਦੇ ਫਿਰ ਟੈਨ ਵਾਲਾ ਮਾਡਲ ਪਹਿਲੇ ਸਾਲ ਤੋਂ ਬਾਅਦ ਵਿਕਣਾ ਹੀ ਨਹੀਂ ਸੀ। ਪਰ ਲੋਕਾਂ ਨੇ ਖੇਤਾਂ 'ਚ ਚੱਲਦੇ ਘੱਟ ਦੇਖੇ, ਵੀਡੀਓ 'ਚ ਚੱਲਦੇ ਦੇਖੇ, ਅਤੇ ਉਹੀ ਗੱਲ ਹੋਈ, ਦੋ ਸਾਲਾਂ ਬਾਅਦ ਉਹ ਮਾਡਲ ਫੇਲ ਹੋ ਗਿਆ ਅਤੇ ਮੁੜ ਕੇ ਉਹ ਕਬਾੜ ਭਾਅ ਨਹੀਂ ਕਿਸੇ ਨੇ ਪੁੱਛੇ। ਅਤੇ ਜਿਹਨੀ ਦੋ ਹਜ਼ਾਰ ਵੀਹ 'ਚ ਡੈਸਕ ਵਾਲੇ ਮਾਡਲ ਲਏ ਸੀਗੇ ਤਾਂ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਈ ਅੱਜ ਤੱਕ, ਉਹਨਾਂ ਕੋਲ ਅੱਜ ਵੀ ਉਹੀ ਚੱਲਦੇ ਆ। ਅਤੇ ਜਿਹਨੀ ਟੈਨ ਵਾਲੇ ਲਏ ਸੀਗੇ ਉਹਨਾਂ ਨੂੰ ਉਹ ਵੇਚਣੇ ਪਏ, ਕਿਉਂਕਿ ਉਹ ਚੱਲਦਾ ਨਹੀਂ ਸੀ, ਟਰੈਕਟਰ ਦਾ ਲੋਡ ਬਹੁਤ ਲੈਂਦਾ ਸੀ, ਉੱਪਰੋਂ ਗੇਅਰ ਬਹੁਤ ਟੁੱਟਦਾ ਸੀਗਾ। ਤਾਂ ਮੁੜ ਕੇ ਉੱਪਰੋਂ ਸਰਕਾਰ ਨੇ ਆਪਣਾ ਰੱਪੜ ਪਾ ਲਿਆ ਵੀ ਤੁਸੀਂ ਪੰਜ ਸਾਲ ਤੱਕ ਵੇਚ ਨਹੀਂ ਸਕਦੇ। ਹੁਣ ਲੋਕਾਂ ਦੀ ਮਜਬੂਰੀ ਇਹ ਸੀਗੀ ਵੀ ਜਿਹੜੀ ਚੀਜ਼ ਹੁਣ ਚੱਲਦੀ ਨਹੀਂ ਤਾਂ ਉਹਨੂੰ ਕਰੀਏ ਕੀ, ਉਹਨੂੰ ਵੇਚ ਕੇ ਆਪਾਂ ਹੋਰ ਲੈ ਲਈਏ ਨਾ, ਦੂਜਾ ਮਾਡਲ ਲੈ ਲਈਏ। ਅਤੇ ਸਰਕਾਰ ਨੂੰ ਇਹ ਸੀ ਵੀ ਜਦੋਂ ਅਸੀਂ ਸਬਸਿਡੀ ਦਿੱਤੀ ਹੈ ਤਾਂ ਪੰਜ ਸਾਲ ਤੁਸੀਂ ਵੇਚ ਨਹੀਂ ਸਕਦੇ। ਉਹ ਸਰਕਾਰ ਹੁਣ ਤੱਕ ਘਰਾਂ 'ਚ ਚੈੱਕ ਕਰਦੀ ਫਿਰਦੀ ਆ, ਉਹਦੇ ਵਿੱਚੋਂ ਕਈਆਂ ਨੇ ਜਦੋਂ ਵੇਚ ਦਿੱਤੇ ਉਹ ਆ, ਉਹ ਹੁਣ ਜਦੋਂ ਚੈੱਕ ਕਰਨ ਆਉਂਦੇ ਆ ਤਾਂ ਫਿਰ ਉਹ ਦੇਖਦੇ ਆਲਾ ਦੁਆਲਾ ਹੈ ਨਾ। ਦੇਖੋ, ਜਿਹੜੀ ਐਡਵਰਟਾਈਜ਼ਮੈਂਟ ਹੁੰਦੀ ਆ ਉਹਦੇ ਬਿਨਾਂ ਸਿਸਟਮ ਨਹੀਂ ਚੱਲ ਸਕਦਾ। ਐਡਵਰਟਾਈਜ਼ਮੈਂਟ ਦਾ ਮਤਲਬ ਇਹ ਹੁੰਦਾ ਕੋਈ ਚੀਜ਼ ਆਈ ਆ, ਉਹਨੂੰ ਤੁਹਾਡੇ ਸਾਹਮਣੇ ਪੇਸ਼ ਕਰਤਾ ਵੀ ਆਹ ਚੀਜ਼ ਨਵੀਂ ਆਈ ਹੈ, ਇਹਨੂੰ ਟਰਾਈ ਕਰਕੇ ਦੇਖੋ। ਉਹ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਵੀ ਅਸੀਂ ਉਹਦੀ ਪਰਖ ਕਰੀਏ, ਇਹ ਚੀਜ਼ ਖਰੀਦਣ ਵਾਲੀ ਹੈਗੀ ਜਾਂ ਨਹੀਂ ਹੈਗੀ, ਕਿਉਂਕਿ ਐਡਵਰਟਾਈਜ਼ਮੈਂਟ ਤੋਂ ਬਿਨਾਂ ਕੋਈ ਚੀਜ਼ ਸਾਡੇ ਸਾਹਮਣੇ ਨਹੀਂ ਆ ਸਕਦੀ ਹੈ ਨਾ। ਜਦੋਂ ਆਪਾਂ ਭੇਡਾਂ ਬਣ ਜਾਂਦੇ ਹਾਂ ਅੱਖਾਂ ਮੀਟ ਕੇ ਵੀ ਜਿਸ ਕੰਪਨੀ ਦੀ ਐਡ ਵੱਧ ਆਉਂਦੀ ਆਪਾਂ ਉੱਧਰ ਨੂੰ ਦਵਾ ਲਈਦਾ ਕੰਮ। ਇਸ ਕਰਕੇ ਭੇਡਾਂ ਦੇ ਭੇਡੂ ਨਾ ਬਣੋ, ਆਪਣਾ ਸਿਰ ਵਰਤਿਆ ਕਰੋ। ਜਿੰਨਾ ਚਿਰ ਆਪਣਾ ਸਿਰ ਨਹੀਂ ਨਾ ਤੁਸੀਂ ਵਰਤਦੇ, ਉਨਾ ਚਿਰ ਇਹੀ ਹਾਲ ਰਹਿਣਾ। ਜਿਹੜਾ ਬਹੁ ਗਿਣਤੀ ਫੈਸਲਾ ਕਰਦੀ ਹੁੰਦੀ ਆ ਉਹ ਹਮੇਸ਼ਾ ਗਲਤ ਹੁੰਦਾ। ਅੱਜ ਦਾ ਸੁਪਰ ਸੀਡਰਾਂ ਵਾਲੀ ਉਦਾਹਰਨ ਤੁਹਾਨੂੰ ਮੈਂ ਦਿੱਤੀ ਆ ਵੀ ਜ਼ਿਆਦਾ ਬੰਦਿਆਂ ਨੇ ਟੈਨ ਵਾਲਾ ਮਾਡਲ ਲਿਆ ਸੀ, ਫਿਰ ਉਹ ਫੇਲ ਕਿੱਦਾਂ ਹੋ ਗਿਆ? ਕਿਉਂਕਿ ਜ਼ਿਆਦਾ ਬੰਦੇ ਤਾਂ ਹਮੇਸ਼ਾ ਸਹੀ ਡਿਸੀਜਨ ਲੈਂਦੇ ਹੁੰਦੇ ਆ। ਦੇਖੋ, ਕੰਪਨੀਆਂ ਨੇ ਆਪਣੀ ਟਰੈਕਟਰ ਦੀ ਜਾਂ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਕਰਨੀ ਹੁੰਦੀ ਆ, ਉਹਨਾਂ ਦਾ ਹੱਕ ਵੀ ਬਣਦਾ, ਕਿਉਂਕਿ ਉਹਨੇ ਤਾਂ ਪ੍ਰਮੋਸ਼ਨ ਕਰਨੀ ਆ ਨਾ, ਉਹਨੇ ਆਪਣੇ ਗੁਣ ਦੱਸਣੇ ਆ। ਉਹ ਤੁਹਾਡੀ ਜ਼ਿੰਮੇਵਾਰੀ ਆ ਮੂਹਰੇ ਜਾ ਕੇ ਤੁਸੀਂ ਉਹਦੇ ਨੈਗੇਟਿਵ ਪੁਆਇੰਟ ਲੱਭਣੇ, ਪੋਜ਼ੀਟਿਵ ਪੁਆਇੰਟ ਉਹਨੇ ਦੱਸਣੇ ਆ, ਨੈਗੇਟਿਵ ਪੁਆਇੰਟ ਤੁਸੀਂ ਲੱਭਣੇ ਹੁੰਦੇ ਜਾ ਕੇ। ਪਰ ਜੇ ਤੁਸੀਂ ਭੇਡਾਂ ਮਗਰ ਲੱਗ ਕੇ ਲੱਭੂਗੇ ਫਿਰ ਤੁਹਾਨੂੰ ਲੱਭਣਾ ਲੁੱਭਣਾ ਕੁਛ ਨਹੀਂ ਹੈਗਾ, ਠੀਕ ਹੈ। ਆਪ ਜਾਂਚਿਆ ਪਰਖਿਆ ਕਰੋ ਕੋਈ ਵੀ ਕੰਮ, ਫਿਰ ਇਹ ਤੁਹਾਡਾ ਕੰਮ ਸਿਰੇ ਲੱਗੂਗਾ। ਅਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਹੁੰਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।